ਅੱਜ ਮੈਂ ਆਪਣੇ ਕਾਵੇ ਜਿਹੜੇ ਆ ਚੈੱਕ ਕਰਨ ਵਾਸਤੇ ਆਇਆ ਸੀ ਔਰ ਮੈਂ ਧੰਨਵਾਦ ਕਰਦਾ ਹਾਂ ਲੁਧਿਆਣੇ ਦੇ ਵੋਟਰਾਂ ਦਾ ਕਿ ਜਿਹੜੇ ਲਗਾਤਾਰ ਮੈਨੂੰ ਸਮਰਥਨ ਦੇ ਰਹੇ ਆ ਔਰ ਮੇਰਾ ਸਹਿਯੋਗ ਕਰ ਰਹੇ ਆ ਔਰ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਬਹੁਤ ਵੱਡੇ ਵੱਡੇ ਕੈਂਡੀਡੇਟ ਅਮੀਰ ਜਿਹੜੇ ਕਰੋਨਾ ਪਾਤੀ ਖੜੇ ਆ ਸਾਡੇ ਮੁਕਾਬਲੇ ਤੇ ਪੂਰਾ ਜਾ ਅਖਬਾਰਾਂ ਵੀ ਅੱਗੇ ਲੁਧਿਆਣੇ ਦੇ ਲੋਕਾਂ ਦਾ ਕੀ ਭਲਾ ਕਰਨਗੇ ਤਾਂ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਮੈਂ ਲੁਧਿਆਣੇ ਦਾ ਤੁਹਾਡਾ ਸੇਵਾਦਾਰ ਨਰੇਸ਼ ਸਿੰਘ ਹਾਂ ਜੋ ਕਿ ਤੁਹਾਡੇ ਅਸ਼ੀਰਵਾਦ ਨਾਲ ਆਜ਼ਾਦ ਤੌਰ ਤੇ ਮੈਂ ਖੜਾ ਹੋਇਆ ਮੈਂ ਔਰ ਆਜ਼ਾਦ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਮੈਂ ਕਿ ਜਿਵੇਂ ਪਹਿਲਾਂ 30 ਸਾਲਾਂ ਤੋਂ ਤੁਹਾਡੇ ਵਿੱਚ ਰਹਿ ਰਿਹਾ ਮੈਂ ਇਸੇ ਤਰ੍ਹਾਂ ਤੁਹਾਡੀ ਰੈਗੂਲਰ ਮੈਂ ਸੇਵਾ ਕਰਦਾ ਰਵਾਂਗਾ ਤੁਸੀਂ ਆਪਣੀ ਕੀਮਤੀ ਵੋਟ ਪਾ ਕੇ ਮੈਨੂੰ ਲੁਧਿਆਣੇ ਦੀ ਸੇਵਾ ਦਾ ਮੌਕਾ ਦਿਓ ਔਰ ਇਹ ਮੌਕਾ ਵਾ ਤੁਸੀਂ ਇਹ ਗੱਲ ਨੂੰ ਮਹਿਸੂਸ ਕਰੋਗੇ ਮੈਂ ਵਾਕੀ ਇਹ ਕਿ ਮਜ਼ਦੂਰ ਜਿਹੜਾ ਕਿ ਤੁਹਾਡਾ ਆਪਣਾ ਭਰਾ ਜਿੰਨੇ ਕਿ ਪਹਿਲਾਂ ਸੇਵਾ ਕਰਦਾ ਰਿਹਾ ਵਾ ਅੱਗੇ ਵੀ ਸੇਵਾ ਕਰਾਂਗਾ ਅੱਜ ਤੁਸੀਂ ਡੀਸੀ ਆਫਿਸ ਆਇਸੀ ਕੀ ਖਾਸ ਕਰਨ ਸੀ ਖਾਸ ਕਰਨ ਜੀ ਕਿ ਅੱਜ ਜੋ ਸਾਡੇ ਚੋਣ ਕਮਿਸ਼ਨਰ ਨੇ ਇੱਥੇ ਦੇ ਮੈਡਮ ਡੀਸੀ ਜੀ ਉਹਨਾਂ ਨੇ ਅੱਜ ਇੱਥੇ ਬੁਲਾਇਆ ਸੀ ਜਿਹੜੇ ਕਿ ਪੇਪਰਾਂ ਦੀ ਜਾਂਚ ਹੋਈ ਸੀ ਔਰ ਪੇਪਰਾਂ ਦੀ ਜਾਂਚ ਤੇ ਵੀ ਸਾਡੇ ਜਿਹੜੇ ਡਾਕੂਮੈਂਟ ਆ ਅਸੈਪਟ ਕੀਤੇ ਗਏ ਆ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਮੈਂ ਔਰ ਦੂਜਾ ਮੈਂ ਲੁਧਿਆਣੇ ਦੇ ਵੋਟਰਾਂ ਦਾ ਧੰਨਵਾਦ ਕਰਦਾ ਮੈਂ ਜਿਨ੍ਹਾਂ ਨੇ ਬਹੁਤ ਮਿਹਨਤ ਜਿਹੜੇ ਆ ਲਗਭਗ 15 ਦਿਨ ਹੋ ਗਏ ਆ ਰੈਗੂਲਰ ਮੈਨੂੰ ਆਪਣੇ ਮਹੱਲੇ 'ਚ ਬੁਲਾ ਕੇ ਆਪਣਾ ਪੂਰਨ ਸਮਰਥਨ ਦੇ ਰਹੇ ਆ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਮੈਂ ਉਹਨਾਂ ਨੂੰ ਬੇਨਤੀ ਕਰਦਾ ਮੈਂ ਕਿ ਜਿਹੜਾ ਇਹ ਜੋਸ਼ ਹੈਗਾ ਤੁਹਾਡੇ ਅੰਦਰ ਇਹ ਬਰਕਰਾਰ ਰਹਿਣਾ ਚਾਹੀਦਾ 1 ਜੂਨ ਤੱਕ ਕਿਉਂਕਿ 1 ਜੂਨ ਨੂੰ ਜੋ ਲੁਧਿਆਣੇ ਦੀ ਪੰਚਾਇਤ ਦੇ ਵਿੱਚ ਫੈਸਲਾ ਹੋਣਾ ਵਾ ਜੋ ਕਿ ਨੋ ਵਿਧਾਨ ਸਭਾ ਵਾ ਔਰ ਨੌ ਵਿਧਾਨ ਸਭਾ ਦੇ ਜਿਹੜੀ ਵੱਡੀ ਪੰਚਾਇਤ ਆ ਸਭ ਤੋਂ ਪਹਿਲਾਂ ਲੋਕ ਸਭਾ ਦੀ ਜਿਹੜੀ ਪੰਚਾਇਤ ਆਪਾਂ ਕਹਿੰਦੇ ਆ ਉਹਨਾਂ ਨੇ ਫੈਸਲਾ ਕਰਨਾ ਮੈਂ ਤੁਹਾਡਾ ਵੀਰ ਜਿਹੜਾ ਤੁਹਾਡਾ ਭਰਾ ਤੁਹਾਡਾ ਲੁਧਿਆਣੇ ਦਾ ਸੇਵਾਦਾਰ ਨਰੇਸ਼ ਸਿੰਘ ਆਇਦ ਕੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਮੈਂ ਮੈਂ ਆਜ਼ਾਦ ਤੌਰ ਤੇ ਵਿੱਚ ਇਲੈਕਸ਼ਨ ਦੇ ਵਿੱਚ ਖੜਾ ਹੋਇਆ ਮੈਂ ਔਰ ਤੁਹਾਡੇ ਅਸ਼ੀਰਵਾਦ ਨਾਲ ਹੋਇਆ ਮੈਂ ਇਸ ਕਰਕੇ ਤੁਸੀਂ ਮੈਨੂੰ ਆਪਣੀ ਸੇਵਾ ਦਾ ਮੌਕਾ ਦਿਓ ਉਹ ਰਾਜੇ ਲੁਧਿਆਣੇ ਦੀ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਆ ਅੱਜ ਜਿਹੜਾ ਗਰੀਬ ਮਜ਼ਦੂਰ ਆ ਉਹ ਤੜਫ ਰਿਹਾ ਹੈ ਬੁਰਾ ਉਹ ਇੰਨਕ ਜਿਆਦਾ ਉਹਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ ਕਪੜਾ ਪਾਉਣ ਨੂੰ ਨਹੀਂ ਮਿਲਦਾ ਅੱਜ ਲੋਟਾ ਖੋਵਾ ਜੜੀਆਂ ਦਿਨ ਬਾ ਦਿਨ ਵਧੀ ਜਾ ਰੀਆਂ ਮੈਂ ਤਾਂ ਇਹ ਸਾਰਾ ਕੁਝ ਜਿਹੜਾ ਮਜ਼ਦੂਰਾਂ ਨਾਲ ਹੋ ਰਿਹਾ ਅੱਜ ਕਿਸਾਨਾਂ ਦੀ ਗੱਲ ਕਰੀਏ ਕਿਸਾਨ ਸੜਕਾਂ ਤੇ ਖੜੇ ਆ ਉਹਨਾਂ ਐਮਐਸਪੀ ਦੀ ਗੱਲ ਸਰਕਾਰਾਂ ਨੇ ਕਰੀਆਂ ਪਰ ਕਿਸੇ ਨੇ ਨਹੀਂ ਦਿੱਤੀ ਅੱਜ ਵਪਾਰੀਆਂ ਦੀ ਗੱਲ ਕਰੀਏ ਵਪਾਰੀ ਪਰੇਸ਼ਾਨ ਆ ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਮਜ਼ਦੂਰ ਹਾ ਤੇ ਜਿਹੜਾ ਤਾਜਾ ਕਮਾਂਦਾ ਔਰ ਤਾਜਾ ਖਾਂਦਾ ਵਾ ਉਹ ਵੀ ਅੱਜ ਪਰੇਸ਼ਾਨ ਹੈ ਤੇਰਾ ਸੋਚ ਕੇ ਦੇਖੋ ਕਿ 8-9000 ਦੇ ਵੀ ਕਿਤੇ ਅੱਜ ਗੁਜ਼ਾਰਾ ਹੋ ਸਕਦਾ ਵਾ ਜਿਹੜੇ ਅੱਜ ਲੁਧਿਆਣੇ ਦੇ ਵਿੱਚ ਕੈਂਡੀਡੇਟ ਖੜੇ ਹੋਏ ਆ ਜਿਹੜੇ ਕਿ ਬਹੁਤ ਸਾਰੇ ਤਾਂ ਕੋਈ ਬਾਹਰੋਂ ਆਇਆ ਵਾ ਔਰ ਕੋਈ ਜਿੱਤ ਕੇ ਜਿਹੜਾ ਦਿੱਲੀ ਜਾ ਕੇ ਬਹਿ ਜਾਂਦਾ ਵਾ ਸਾਡੇ ਲੁਧਿਆਣੇ ਦੇ ਸਾਰੀ ਨਹੀਂ ਲੰਦੇ ਨਾ ਕਿਸੇ ਦਾ ਫੋਨ ਚੱਕਦੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਮੈਂ ਕਿ ਹਮੇਸ਼ਾ ਮੈਂ ਤੁਹਾਡੇ ਵਿਚ ਰਿਆ ਮੈਂ ਔਰ ਤੁਹਾਡੇ ਵਿਚ ਰਵਾਂਗਾ ਔਰ ਮੈਂ ਆਪਣੇ ਸਾਰੇ ਸਤਕਾਰਯੋਗ ਵੀਰਾਂ ਨੂੰ ਮੁਬਾਰਕਬਾਦ ਵੀ ਦਿੰਨਾ ਮੈਂ ਕਿ ਅੱਜ ਜਿਹੜੇ ਡਾਕੂਮੈਂਟ ਹੈ ਉਹ ਦਰੁਸਤ ਪਾਏ ਗਏ ਆ ਔਰ ਜਿਹੜੇ ਅਸੈਪਟ ਕੀਤੇ ਆ ਡਿਸਾਈਜ਼ ਹਮੇ ਤਾਂ ਉਹਦੇ ਲਈ ਮੈਂ ਲੁਧਿਆਣਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਮੈਂ ਔਰ ਆਤ ਕਰਦਾ ਮੈਂ ਕਿ ਉਹ ਅੱਗੇ ਵਾਸਤੇ ਵੀ ਜਿਹੜੇ ਜਿੰਨੇ ਵੀ ਕੈਂਡੀਡੇਟ ਖੜੇ ਆ ਉਹ ਸਾਰਿਆਂ ਨੂੰ ਪੂਰਨ ਸਹਿਯੋਗ ਦੇਣ ਕਾਨ ਸਾਹਿਬ ਕਈ ਪਾਰ ਅੱਜ ਸਾਰੇ ਲੁਧਿਆਣੇ ਦੇ ਲੋਕ ਜਿਹੜੇ ਆ VOTER SUPPORT ਸਾਰੇ ਨਿਰਾਸ਼ ਨੇ ਉਹ ਮਜਬੂਰੀ ਦੇ ਵਿੱਚ ਇਹ ਲੋਕਾਂ ਦੇ ਨਾਲ ਚੱਲ ਰਹੇ ਆ ਕਿਉਂਕਿ ਕੋਈ ਨੌਕਰੀ ਕਰਦਾ ਕੋਈ ਕਿਸੇ ਦਾ ਰਿਸ਼ਤੇਦਾਰ ਆ ਕੋਈ ਕਿਸੇ ਦਾ ਪਰ ਉਹ ਸਾਰੇ ਨਿਰਾਸ਼ ਹੈਗੇ ਆ ਉਹ ਉਹਨਾਂ ਨੂੰ ਇੱਕ ਆਸ ਦੀ ਕਿਰਨ ਜਿਹੜੀ ਨਜ਼ਰ ਆ ਰਹੀ ਆ ਉਹ ਇਹ ਦੇਖ ਰਹੇ ਆ ਕਿਉਂਕਿ ਜਿਹੜੇ ਲੋਕ ਆਪਣੇ ਸਟੈਂਡ ਤੇ ਖੜੇ ਨਹੀਂ رہ ਸਕਦੇ ਉਹ ਸਾਡਾ ਭਲਾ ਕੀ ਕਰਨਗੇ ਇਸ ਕਰਕੇ ਲੁਧਿਆਣੇ ਦੇ ਲੋਕ ਜਿਹੜੇ ਆ ਉਹ ਇੰਤਜ਼ਾਰ ਕਰ ਰਹੇ ਆ ਕਿ ਕਦੋਂ 1 ਜੂਨ ਆਵੇ ਔਰ ਆਪਣਾ ਜਿਹੜਾ ਉਹਨਾਂ ਨੇ ਗੁੱਸਾ ਤੁਸੀਂ ਦੇਖੋਗੇ ਲੁਧਿਆਣੇ ਦੇ ਲੋਕ ਉਹ ਗੁੱਸਾ ਇੰਨਾ ਤਕੜਾ ਘਟਣਗੇ ਕਿ ਜਿਹੜਾ ਬਟਨ ਮਸ਼ੀਨ ਦਾ ਵਾ ਜਿਹੜਾ ਕਿ ਸਾਨੂੰ ਚੋਣ ਨਿਸ਼ਾਨ ਮਿਲੇਗਾ ਉਹ ਬਟਨ ਹੀ ਕਿਸ ਜਾਣਾ ਮੈਂ ਇੰਨੀਆਂ ਵੋਟਾਂ ਉਹਨਾਂ ਨੇ ਪਾਣੀਆਂ ਔਰ ਆਪਣਾ ਆਸ਼ੀਰਵਾਦ ਦੇ ਕੇ ਮੈਨੂੰ ਲੋਕ ਸਭਾ ਦੇ ਵਿੱਚ ਭੇਜਣਗੇ ਬਹੁਤ ਬਹੁਤ ਧੰਨਵਾਦ ਜੈ ਭੀਮ ਜੈ ਪਰਮਾ